ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਇੱਕ ਮੇਲਾ ਸੀਗਾ ਰਾਇਕੇ ਕਲਾਂ ਦੇ ਵਿੱਚ। ਉਸ ਮੇਲੇ ਤੋਂ ਪਹਿਲਾਂ ਰਾਇਕੇ ਕਲਾਂ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਮੰਦਰ ਕਮੇਟੀ ਦੇ ਕੁਲਵਿੰਦਰ ਤੇ ਸੋਹਣ ਸਿੰਘ ਜੀ ਮੈਂਬਰ ਸਾਹਿਬ, ਉਹ ਲਿਖ ਕੇ ਦੇ ਕੇ ਗਏ ਐਸਐਸਪੀ ਨੂੰ ਕਿ ਬਈ ਸਾਡੇ ਇੱਥੇ ਫੋਰਸ ਲਾਈ ਜਾਵੇ ਔਰ ਫੋਰਸ ਲਾ ਕੇ, ਕਿਉਂਕਿ ਉੱਥੇ ਲੜਾਈ ਝਗੜਾ ਹੋ ਸਕਦਾ ਹੈ। ਤਾਂ ਉਹਨਾਂ ਨੇ ਕੋਈ ਉੱਥੇ ਫੋਰਸ ਨਹੀਂ ਲਾਈ, ਲਿਖਤੀ ਐਪਲੀਕੇਸ਼ਨ ਨਹੀਂ ਮੰਨੀ।
ਰਾਇਕੇ ਕਲਾਂ ਦੇ ਨਿਰਦੋਸ਼ ਲੋਕਾਂ ਨੂੰ ਰਿਹਾ ਕਰੋ।
ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਦੇ ਹਾਂ ਤੇ ਉਹ ਸੰਵਿਧਾਨ ਦੇ ਤਹਿਤ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਗੱਲ ਲੋਕਾਂ ਦੀ ਕਚਹਿਰੀ 'ਚ ਲਿਜਾ ਕੇ ਇਨਸਾਫ ਲਈ ਲੜਦੇ ਆ ਤੇ ਇਨਸਾਫ ਲਈ ਲੜਦੇ ਰਵਾਂਗੇ। ਸੌਦਾ ਹੋਇਆ ਤੇਈ ਲੱਖ ਦਾ ਤੇ ਹੁਣ ਕਹਿੰਦਾ ਪੈਂਤੀ ਲੱਖ ਦੇ, ਸੱਤ ਲੱਖ ਮੁੱਕਰ ਗਿਆ, ਖਾ ਗਿਆ ਵਿਚਾਰੇ ਗਰੀਬ ਬੰਦੇ ਦਾ। ਬਾਹਰਲੇ ਬੰਦੇ ਆਏ, ਕੋਈ ਲਾਲ ਬਾਈ ਦੇ ਦੱਸਦੇ ਆ ਲੋਕ, ਕੋਈ ਗਿੱਦੜਬਾਹੇ ਦੇ ਦੱਸਦੇ ਆ ਲੋਕ, ਉਹਨਾਂ ਦਾ ਉੱਥੇ ਝਗੜਾ ਹੋਇਆ, ਇੱਕ ਬੰਦੇ ਦੇ ਸੱਟ ਵੱਜੀ।
ਧੱਕੇਸ਼ਾਹੀ ਬੰਦ ਕਰੋ।
ਤਿੰਨ ਚਾਰ ਮਹੀਨਿਆਂ ਤੋਂ ਐਸਐਸਪੀ ਦੇ ਗੇੜੇ ਕੱਢਦਾ ਥੱਕਿਆ, ਫਿਰ ਇੱਥੇ ਮਰਨ ਵਰਤ ਤੇ ਬਹਿ ਗਿਆ। ਡੀਆਈ ਦਾ ਸਟਾਫ ਆ ਕੇ ਉਹਨੂੰ ਉਠਾ ਕੇ ਲੈ ਗਿਆ ਤੇ ਭਾਈ ਤੇਰਾ ਮਸਲਾ ਹੱਲ ਕਰਾ ਕੇ ਦਿੰਦੇ ਆ। ਤੇ ਬੀਬੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੈ, ਇਹਦਾ ਵਿਚਾਰੇ ਦਾ ਗਰੀਬ ਦਾ ਮਸਲਾ ਹੱਲ ਨਹੀਂ ਹੋਇਆ। ਲੜਾਈ ਹੋਣ ਤੋਂ ਪਹਿਲਾਂ ਉਹ ਬੰਦਾ ਚੌਂਕੀ ਜਾਂਦਾ ਹੈ, ਦਰਖਾਸਤ ਦੇ ਕੇ ਆਉਂਦਾ ਹੈ। ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਦੇ ਆ, ਕਹਿੰਦੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰੋ, police ਮਿੰਟਾਂ ਮਿੰਟ ਆ ਜਾਂਦੀ ਹੈ, ਭਗਵੰਤ ਮਾਨ ਕਹਿੰਦਾ ਹੈ। ਇੱਕ ਸੌ ਬਾਰਾਂ ਵਾਲੇ ਕਹਿੰਦੇ ਸਾਡੇ ਕੋਲ ਗੱਡੀ ਹੈ ਨਹੀਂ, ਸਾਧਨ ਹੈ ਨਹੀਂ, ਅਸੀਂ ਕਾਹਦੇ ਤੇ ਆਈਏ।
ਗੁੰਡਾਗਰਦੀ ਬੰਦ ਕਰੋ।
ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ police ਦੀ ਝੜਪ ਹੋਈ ਉਹ ਬਾਹਰਲੇ ਪਿੰਡਾਂ ਵਾਲੇ ਲੋਕਾਂ ਮੁੰਡਿਆਂ ਦੇ ਨਾਲ ਹੋਈ, ਪਰ ਇਹਨਾਂ ਨੇ ਕੀ ਕੀਤਾ, ਟਾਰਗੇਟ ਕੀਤਾ ਐਸਸੀ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਟਾਰਗੇਟ ਕਰਕੇ ਅੱਠ ਨੌ ਵਿਅਕਤੀਆਂ ਨੂੰ ਫੜ ਕੇ ਜਿਹੜਾ ਹੈਗਾ ਬੰਦ ਕਰਤਾ। ਮਤਲਬ ਜੇ ਉਹਦੀ ਦਰਖਾਸਤ ਤੇ ਕਾਰਵਾਈ ਹੋਈ ਹੁੰਦੀ, police ਗਈ ਹੁੰਦੀ ਤੇ ਲੜਾਈ ਨਹੀਂ ਹੁੰਦੀ ਸੀ। ਬਈ ਕੀ ਐਸਐਸਪੀ ਇਹ ਨਿਗਾਹ ਰੱਖਦੀ ਹੈ ਕੋਈ ਵੱਡੀ ਘਟਨਾ ਵਾਪਰੇ ਤੇ ਫਿਰ ਅਸੀਂ ਜਾਈਏ ਉੱਥੇ ਤੇ ਫਿਰ ਪ੍ਰੈਸ ਮੀਡੀਆ 'ਚ ਆਈਏ।
police ਦੀ ਗੁੰਡਾਗਰਦੀ ਬੰਦ ਕਰੋ।
ਬੀਬੀਆਂ ਦਾ ਦੱਸਣਾ ਹੈ ਕਿ police ਨੇ ਉੱਥੇ ਵਿਹੜੇ 'ਚ ਜਾ ਕੇ, ਦਲਿਤ ਭਾਈਚਾਰੇ ਦੇ ਮੁਹੱਲੇ 'ਚ ਜਾ ਕੇ ਦਹਿਸ਼ਤ ਦਾ ਮਾਹੌਲ ਬਣਾਇਆ ਔਰ ਦਹਿਸ਼ਤ ਦਾ ਮਾਹੌਲ ਬਣਾਉਂਦਿਆਂ ਪਸ਼ੂਆਂ ਨੂੰ ਖੋਲ੍ਹਿਆ ਗਿਆ, ਪਸ਼ੂਆਂ ਨੂੰ ਕੁੱਟਿਆ ਗਿਆ, police ਵੱਲੋਂ ਭੰਨਤੋੜ ਵੀ ਕੀਤੀ, ਬੀਬੀਆਂ ਦਾ ਦੁਰਵਿਵਹਾਰ ਕੀਤਾ ਗਿਆ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ ਦੇ ਚੇਅਰਮੈਨ, ਕੇਕੇਸੀ ਕਾਂਗਰਸ ਵਿਭਾਗ ਪੰਜਾਬ ਪ੍ਰਦੇਸ਼। ਅੱਜ ਰਾਇਕੇ ਕਲਾਂ ਪਿੰਡ ਦੇ ਇਹ ਦਲਿਤ ਭਾਈਚਾਰਾ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ, ਪੀੜਤ ਪਰਿਵਾਰ ਸ਼ਾਮਲ ਹੈ, ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਇੱਕ ਮੇਲਾ ਸੀਗਾ ਰਾਇਕੇ ਕਲਾਂ ਦੇ ਵਿੱਚ। ਉਸ ਮੇਲੇ ਤੋਂ ਪਹਿਲਾਂ ਰਾਇਕੇ ਕਲਾਂ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਮੰਦਰ ਕਮੇਟੀ ਦੇ ਕੁਲਵਿੰਦਰ ਤੇ ਸੋਹਣ ਸਿੰਘ ਜੀ ਮੈਂਬਰ ਸਾਹਿਬ, ਉਹ ਲਿਖ ਕੇ ਦੇ ਕੇ ਗਏ ਐਸਐਸਪੀ ਨੂੰ ਕਿ ਬਈ ਸਾਡੇ ਇੱਥੇ ਫੋਰਸ ਲਾਈ ਜਾਵੇ, ਔਰ ਫੋਰਸ ਲਾ ਕੇ, ਕਿਉਂਕਿ ਉੱਥੇ ਲੜਾਈ ਝਗੜਾ ਹੋ ਸਕਦਾ ਹੈ। ਤਾਂ ਉਹਨਾਂ ਨੇ ਕੋਈ ਉੱਥੇ ਫੋਰਸ ਨਹੀਂ ਲਾਈ, ਲਿਖਤੀ ਐਪਲੀਕੇਸ਼ਨ ਨਹੀਂ ਮੰਨੀ। ਔਰ ਸਤਾਰਾਂ ਤਰੀਕ ਨੂੰ ਉੱਥੇ ਝਗੜਾ ਹੋਇਆ, ਬਾਹਰਲੇ ਬੰਦੇ ਆਏ, ਕੋਈ ਲਾਲ ਬਾਈ ਦੇ ਦੱਸਦੇ ਆ ਲੋਕ, ਕੋਈ ਗਿੱਦੜਬਾਹੇ ਦੇ ਦੱਸਦੇ ਆ ਲੋਕ, ਉਹਨਾਂ ਦਾ ਉੱਥੇ ਝਗੜਾ ਹੋਇਆ, ਇੱਕ ਬੰਦੇ ਦੇ ਸੱਟ ਵੱਜੀ। ਉਸ ਤੋਂ ਬਾਅਦ ਕੁਝ ਬੰਦੇ ਉਹਨੂੰ ਦਾਖਲ ਕਰਾਉਣ ਹਸਪਤਾਲ ਦੇ ਵਿੱਚ ਆ ਗਏ ਦਸ ਵਜੇ, ਬਲਵਿੰਦਰ ਨਾਂ ਦਾ ਵਿਅਕਤੀ। ਇੱਕ ਦੋ ਹੋਰ ਬੰਦੇ ਜਿਹੜੇ ਇੱਥੇ ਆਏ, ਉਹ ਕਿਤੇ ਉੱਥੇ ਜਗ੍ਹਾ ਤੇ ਵੀ ਨਹੀਂ ਸੀ। ਉਦੋਂ ਬਾਅਦ ਪੁਲਿਸ ਉੱਥੇ ਜਾਂਦੀ ਹੈ, ਐਸਓ ਐਸਐਚਓ ਜਾਂਦਾ ਹੈ ਤੇ ਉੱਥੇ ਲੜਾਈ ਝਗੜਾ ਜਿਹੜਾ ਝੜਪ ਹੋ ਜਾਂਦੀ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ ਪੁਲਿਸ ਦੀ ਝੜਪ ਹੋਈ ਉਹ ਬਾਹਰਲੇ ਪਿੰਡਾਂ ਵਾਲੇ ਲੋਕਾਂ ਮੁੰਡਿਆਂ ਦੇ ਨਾਲ ਹੋਈ, ਪਰ ਇਹਨਾਂ ਨੇ ਕੀ ਕੀਤਾ, ਟਾਰਗੇਟ ਕੀਤਾ ਐਸਸੀ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਟਾਰਗੇਟ ਕਰਕੇ ਅੱਠ ਨੌ ਵਿਅਕਤੀਆਂ ਨੂੰ ਫੜ ਕੇ ਜਿਹੜਾ ਹੈਗਾ ਬੰਦ ਕਰਤਾ। ਇਥੋਂ ਦਾ ਉਹ ਵੀ ਗੱਲ ਕਹਿਣਾ, ਇੱਕ ਬੀਬੀਆਂ ਦਾ ਦੱਸਣਾ ਹੈ ਕਿ ਪੁਲਿਸ ਨੇ ਉੱਥੇ ਵਿਹੜੇ 'ਚ ਜਾ ਕੇ, ਦਲਿਤ ਭਾਈਚਾਰੇ ਦੇ ਮੁਹੱਲੇ 'ਚ ਜਾ ਕੇ ਦਹਿਸ਼ਤ ਦਾ ਮਾਹੌਲ ਬਣਾਇਆ, ਔਰ ਦਹਿਸ਼ਤ ਦਾ ਮਾਹੌਲ ਬਣਾਉਂਦਿਆਂ ਪਸ਼ੂਆਂ ਨੂੰ ਖੋਲ੍ਹਿਆ ਗਿਆ, ਪਸ਼ੂਆਂ ਨੂੰ ਕੁੱਟਿਆ ਗਿਆ, ਪੁਲਿਸ ਵੱਲੋਂ ਭੰਨਤੋੜ ਵੀ ਕੀਤੀ, ਬੀਬੀਆਂ ਦਾ ਦੁਰਵਿਵਹਾਰ ਕੀਤਾ ਗਿਆ। ਮਤਲਬ ਇੱਕ ਉੱਥੇ ਗੁੰਡਾਗਰਦੀ ਦਾ ਨਾਚ ਰਾਇਕੇ ਕਲਾਂ ਦੇ ਦਲਿਤ ਭਾਈਚਾਰੇ ਦੇ ਘਰਾਂ ਦੇ ਵਿੱਚ ਕੀਤਾ ਗਿਆ, ਜਿਹਦੇ ਰੋਸ ਵਜੋਂ, ਜਿਹਦੇ ਵਿਰੋਧ ਵਜੋਂ ਅਸੀਂ ਪਿਛਲੇ ਦਿਨ ਡੀਆਈਜੀ ਸਾਹਿਬ ਨੂੰ ਮਿਲੇ ਸੀ। ਡੀਆਈਜੀ ਸਾਹਿਬ ਨੇ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਆ ਲੈ ਕੇ ਐਸਪੀਡੀ ਕੋਲੇ ਇਨਕੁਆਇਰੀ ਲਾਈ ਹੈ। ਤਾਂ ਉਹਦੇ ਇਹਦੇ ਸੰਬੰਧ ਜਦੋਂ ਅਸੀਂ ਐਸਐਸਪੀ ਬਠਿੰਡਾ ਨਾਲ ਗੱਲ ਕਰਨੀ ਚਾਹੀ ਤਾਂ ਜਿਵੇਂ ਐਸਐਸਪੀ ਬਠਿੰਡਾ ਨੂੰ ਪਤਾ ਹੁੰਦਾ ਹੈ, ਐਸਐਸਪੀ ਬਠਿੰਡਾ ਨੇ ਫੋਨ ਵੀ ਅਟੈਂਡ ਕਰਨਾ ਜ਼ਰੂਰੀ ਨਹੀਂ ਸਮਝਿਆ। ਕੱਲ੍ਹ ਦੀ ਇਹ ਗੱਲ ਚੱਲ ਰਹੀ ਹੈ ਕਿ ਬਈ ਰਾਇਕੇ ਕਲਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਆ ਰਹੇ ਆ, ਮਿਲਣ ਆ ਰਹੇ ਅਫਸਰਾਂ ਨੂੰ, ਤੇ ਐਸਐਸਪੀ ਬਠਿੰਡਾ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਪੀੜਤ ਪਰਿਵਾਰਾਂ ਦੇ ਨਾਲ, ਇਹ ਗਰੀਬ ਲੋਕਾਂ ਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਮੈਂ ਸੁਣਾਂ ਤੇ ਇਹਨਾਂ ਨੂੰ ਇਨਸਾਫ ਦੇਣ ਦਾ ਕੰਮ ਕਰਾਂ, ਜਿਸ ਦੇ ਪ੍ਰੋਟੈਸਟ ਵਜੋਂ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਸਾਨੂੰ ਮਜਬੂਰਨ ਪ੍ਰਦਰਸ਼ਨ ਕਰਨਾ ਪੈ ਰਿਹਾ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਤੁਸੀਂ ਰਾਇਕੇ ਕਲਾਂ ਪਿੰਡ ਦੀ ਗੱਲ ਕੀਤੀ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੈਗਾ ਵੀ ਸਾਡੇ ਇੱਕ ਇੰਸਪੈਕਟਰ ਨੂੰ ਅਤੇ ਇੱਕ ਐਸਆਈ ਨੂੰ ਉੱਥੇ ਜ਼ਖਮੀ ਕਰ ਦਿੱਤਾ ਗਿਆ ਲੋਕਾਂ ਵੱਲੋਂ, ਕਿਵੇਂ ਦੇਖਦੇ ਹੋ?
ਜਿਹੜੀ ਅਸੀਂ ਇਹ ਗੱਲ ਕਹਿੰਦੇ ਆ, ਇਹ ਸਾਰੇ ਲੋਕ ਕਹਿੰਦੇ ਆ, ਅਸੀਂ ਵੀ ਕਹਿੰਦੇ ਆ, ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਇਸ ਗੱਲ ਤੇ ਹੈ ਕਿ ਬੇਕਸੂਰ ਦਲਿਤ ਭਾਈਚਾਰੇ ਦੇ ਜਿਹੜੇ ਨੌਜਵਾਨ ਹੈ, ਜਿਹੜੇ ਲੋਕ ਬੰਦੇ ਹੈਗੇ ਆ, ਉਹਨਾਂ ਨੂੰ ਬਿਨਾਂ ਕਿਸੇ ਪੜਤਾਲ ਦੇ ਟਾਰਗੇਟ ਕੀਤਾ, ਫੜ ਲਿਆ। ਹੁਣ ਉਹ ਜਿਹੜੀ ਵੀਡੀਓ ਇਹ ਕਹਿੰਦੇ ਆ, ਵੀਡੀਓ 'ਚ ਤਾਂ ਸਾਰੇ ਵਰਗਾਂ ਦੇ ਲੋਕ ਦਿਖਦੇ ਆ, ਕੱਲੇ ਮਜ਼੍ਹਬੀ ਸਿੱਖ ਭਾਈਚਾਰੇ ਦੇ, ਕੱਲੇ ਦਲਿਤ ਭਾਈਚਾਰੇ ਦੇ ਬੰਦਿਆਂ ਨੂੰ ਟਾਰਗੇਟ ਕਰਨਾ, ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਭੰਨਤੋੜ ਕਰਨੀ, ਬੀਬੀਆਂ ਦਾ ਦੁਰਵਿਵਹਾਰ ਕਰਨਾ, ਇਹ ਕਿੱਥੋਂ ਦਾ ਇਨਸਾਫ ਹੈ?
ਵੀ ਤੁਹਾਡੇ ਕਹਿਣ ਦਾ ਮੀਨਸ ਹੈ ਵੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ BATHINDA police ਨੇ, ਵੀ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਅਸੀਂ ਇਹੀ ਤਾਂ ਕਹਿੰਦੇ ਆ ਵੀ ਜਿਹੜੇ ਬੰਦੇ ਨੂੰ ਇਹ ਕਹਿੰਦੇ ਆ ਬਲਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਉਹ ਦਸ ਵਜੇ ਉਹਦੀ ਲੋਕੇਸ਼ਨ ਸਰਕਾਰੀ ਹਸਪਤਾਲ ਬਠਿੰਡੇ ਦੀ ਹੈ। ਇੱਕ ਮੁੰਡਾ ਗੱਗੂ, ਉਹਦੀ ਲੋਕੇਸ਼ਨ ਕਿਤੋਂ ਦੀ ਹੈ। ਕੁਝ ਹੋਰ ਜਿਹੜੇ ਫੜੇ ਆ, ਪੰਜ ਕਿਲੋ ਤੋਂ ਦੋ ਬੰਦੇ ਫੜੇ ਆ, ਉਹਨਾਂ ਦੀ ਲੋਕੇਸ਼ਨ ਕਿਤੇ ਹੋਰ ਹੈ। ਮਤਲਬ ਜਿਹਨੂੰ ਉੱਥੇ ਕੀ ਹੈਗਾ, ਕੀ ਹੁੰਦਾ ਹੈ ਕਿ ਪਿੰਡਾਂ 'ਚ ਕਿਸੇ ਨਾ ਕਿਸੇ ਬੰਦੇ ਦੀ ਕਿਸੇ ਨਾਲ ਨਹੀਂ ਬਣਦੀ ਹੁੰਦੀ, ਜਿਹਨੇ ਕਿਸੇ ਨੇ ਨਾਂ ਲੈਤਾ ਵੀ ਆਹ ਮਾੜਾ ਜਿਹਾ ਸਿਰ ਚੱਕਦਾ, ਆਹ ਵੀ ਵਿੱਚ ਸੀ, ਫੜ ਲਓ ਇਹਨੂੰ ਵੀ। ਤੇ police ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ ਹੈ। ਇਹ ਗਰੀਬ ਗੁਰਬੇ ਲੋਕ, ਇਹ ਜਿਹੜੇ ਬੰਦੇ ਵਿਚਾਰੇ ਦਿਹਾੜੀ ਦੱਪਾ ਕਰਕੇ ਆਪਦਾ ਪੇਟ ਪਾਲਦੇ ਆ, ਪਰਿਵਾਰ ਪਾਲਦੇ ਆ। ਪਹਿਲਾਂ ਤਾਂ ਵੱਡੀ ਗਲਤੀ ਇਹ ਆ ਵੀ ਜੇ ਤੁਸੀਂ ਉੱਥੋਂ ਫੋਰਸ ਲਾਈ ਹੁੰਦੀ, ਲੜਾਈ ਹੁੰਦੀ ਨਹੀਂ ਸੀ। ਵੱਡੀ ਗਲਤੀ police ਦੀ ਇੱਥੇ ਹੈ। ਔਰ ਦੂਜੀ ਗੱਲ ਵੀ ਐਸਐਸਪੀ BATHINDA ਨੂੰ ਇਹ ਕੀ ਪ੍ਰੋਬਲਮ ਹੈ? ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਦਿੱਤੇ ਸੰਵਿਧਾਨ ਦੇ ਤਹਿਤ, ਰਿਜ਼ਰਵੇਸ਼ਨ ਦੇ ਤਹਿਤ, ਮੈਨੂੰ ਪਤਾ ਲੱਗਿਆ ਬੀਬੀ ਸ਼ਡਿਊਲ ਕਾਸਟ ਭਾਈਚਾਰੇ ਚੋਂ ਹੈ, ਇੱਕ ਮਹਿਲਾ ਹੈ, ਪਰ ਇਹ ਸ਼ਡਿਊਲ ਕਾਸਟ ਲੋਕਾਂ ਦੇ ਨਾਲ ਧੱਕਾ ਇੱਥੇ ਜਿਹੜਾ ਹੋ ਰਿਹਾ, ਮੈਂ ਕਿੰਨੀਆਂ ਉਦਾਹਰਨਾਂ ਦੇ ਸਕਦਾ, ਬਾਈਟ ਲੰਬੀ ਹੋ ਜਾਊਗੀ ਔਰ ਸਾਰੀ ਲਿਸਟ ਬਣਾ ਕੇ ਉਹਦੇ ਪ੍ਰੈਸ ਕਾਨਫਰੰਸ ਕਰਾਂਗੇ। ਜੇ ਅੱਜ ਵੀ ਕੋਈ ਗੱਲ ਨਾ ਹੋਈ, ਸਿਰੇ ਲੱਗੀ, ਤਾਂ ਤਿੱਖਾ ਅੰਦੋਲਨ ਕਰਾਂਗੇ। ਅੱਜ ਰਾਏਕੇ ਕਲਾਂ ਦੇ ਸਿਰਫ ਲੋਕ ਹੈ ਤੇ ਫਿਰ ਅਸੀਂ ਨੈਸ਼ਨਲ ਦਲਿਤ ਮਹਾਂਪੰਚਾਇਤ ਦੇ ਤੇ ਕਾਂਗਰਸ ਪਾਰਟੀ ਦੇ ਸਾਡੇ ਮੇਰੇ ਮਜ਼ਦੂਰ ਮੁਲਾਜ਼ਮ ਕੇ ਕੇ ਸੀ ਵਿਭਾਗ ਦੇ ਸਾਰੇ ਵਰਕਰਾਂ ਨੂੰ ਸੱਦ ਕੇ ਵੱਡੀ ਪੱਧਰ ਤੇ BATHINDA police ਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਤੁਹਾਡੇ ਕਹਿਣ ਦਾ ਮੀਨਸ ਹੈ ਜਿਨ੍ਹਾਂ ਨੂੰ ਅਰੈਸਟ